ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਸ਼ੂ ਮੰਡੀ ਜਗਰਾਉਂ। ਦੋਸਤੋ, ਇਹ ਪਸ਼ੂ ਮੰਡੀ ਮਹੀਨੇ 'ਚ ਸਿਰਫ ਤੇਈ ਤਰੀਕ ਨੂੰ ਲੱਗਦੀ ਆ ਤੇ ਭਾਰੀ ਮਾਤਰਾ ਵਿੱਚ ਗਾਂ ਤੇ ਮੱਝ ਦੋਸਤੋ ਇਸ ਮੰਡੀ ਦੇ ਵਿੱਚ ਪਹੁੰਚਦੀ ਆ। ਹਾਂਜੀ ਦੋਸਤੋ, ਪਹਿਲਾਂ ਤਾਂ ਜਿਹੜੇ ਮੇਰੇ ਵੀਰ ਭਰਾ Mani dairy farm channel ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੋਸਤੋ, ਇਸ ਮੰਡੀ 'ਚ ਆਪਾਂ ਕੁਛ ਜਰਸੀ ਵਹਿੜਾਂ ਤੇ ਕੁਛ ਐਚ ਐਫ ਵਹਿੜਾਂ ਚੰਗੀਆਂ ਚੰਗੀਆਂ ਕਵਰ ਕਰਾਂਗੇ। ਪੁੱਛਾਂਗੇ ਬਾਈ ਜੀ ਹੁਣਾਂ ਤੋਂ ਕਿੰਨਾ ਦੁੱਧ ਬਾਤ ਆ, ਕਿੰਨਵਾਂ ਸੂਆ ਤੇ ਕੀ ਬਾਈ ਜੀ ਹੁਣੇ ਪ੍ਰਾਈਸ ਕਰਦੇ ਆ। ਆਓ ਚੱਲਦੇ ਆ ਮੰਡੀ ਦੇ ਅੰਦਰ ਤੇ ਲੈਨੇ ਆ ਇੰਟਰਵਿਊ ਤੇ ਨਾਲੇ ਕਰਦੇ ਬਾਈ ਜੀ ਹੁਣਾਂ ਨਾਲ ਗੱਲਾਂ ਬਾਤਾਂ। ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਆ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜੇ ਪਿੰਡ ਤੋਂ ਆਏ ਆ ਜੀ?
ਅਸੀਂ ਨੰਗਲ ਪਿੰਡ ਤੋਂ।
ਨੰਗਲ ਪਿੰਡ ਤੋਂ। ਕਿੰਨੀਆਂ ਗਾਵਾਂ ਲੈ ਕੇ ਆਏ ਮੰਡੀ 'ਚ?
ਗਾਵਾਂ ਤਿੰਨ ਲਏ ਸੀ।
ਤਿੰਨ ਗਾਵਾਂ ਲੈ ਕੇ ਆਏ ਆ। ਵੇਚ ਗਈਆਂ ਕੁਛ ਕਿ ਨਹੀਂ ਜੀ?
ਇੱਕ ਵੇਚਿਓ ਪਹਿਲੀ ਆ, ਦੋ ਖੜੀਆਂ ਨੇ।
ਇੱਕ ਨੰਬਰ ਜਰਸੀ ਕਿੰਨਵਾਂ ਸੂਆ ਜੀ?
ਇਹਦਾ ਦੂਜਾ ਸੂਆ।
ਦੂਜਾ ਸੂਆ। ਸੂਈ ਨੂੰ ਕਿੰਨਾ ਟਾਈਮ ਹੋਇਆ ਜੀ?
ਸੂਈ ਨੂੰ ਅੱਜ ਹੋ ਗਏ ਸੱਤ ਦਿਨ।
ਸੱਤ ਦਿਨ ਸੂਈ ਨੂੰ ਸਮਾਂ ਹੋ ਗਿਆ। ਦੁੱਧ ਕਿੰਨਾ ਜੀ?
ਦੁੱਧ ਇਸ ਟਾਈਮ ਅਠਾਰਾਂ ਕਿਲੋ ਤਿਆਰ ਆ।
ਬੱਚਾ ਕੀ ਹੈ ਜੀ?
ਬੱਚਾ ਤਾਂ ਬੱਚਾ ਹੀ ਆ।
ਅੱਛਾ, ਬੱਚਾ ਦੁੱਧ ਅਠਾਰਾਂ ਕਿਲੋ ਤਿਆਰ ਆ ਜੀ। ਖੋਲੋ ਮਾੜੀ ਜੀ। ਆ ਵੇਖ ਸਕਦੇ ਆ ਦੋਸਤੋ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ। ਕੱਲੇ ਕੱਲੇ ਨਿੱਖਰਵੇਂ ਸੋਹਣੇ ਲੱਗੇ ਹੋਏ, ਹਵਾਨਾ ਵੀ ਸੋਹਣਾ ਦੋਸਤੋ। ਆ ਵੇਖ ਸਕਦੇ ਆ ਦੋਸਤੋ, ਹਵਾਨਾ ਦੋਸਤੋ ਪੂਰਾ ਸੋਹਣਾ ਵੈੜ ਦਾ, ਫਿਟਿੰਗ ਵਾਲਾ ਹਵਾਨਾ। ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਹੈ। ਕੱਲੇ ਕੱਲੇ ਨਿੱਖਰਵੇਂ ਸੋਹਣੇ ਨੁੱਕਰਾਂ ਦੇ ਲੱਗੇ ਹੋਏ ਆ। ਫੋਟ ਸ਼ੰਕ ਭੋਰਾ ਨਹੀਂ। ਬੱਚਾ ਦੋਸਤੋ ਵੱਛਾ ਮਗਰ।
ਸਾਊ ਸ਼ੇਰਾ।
ਹਾਂਜੀ ਬਾਈ ਜੀ, ਕੀ ਪ੍ਰਾਈਸ ਕਰਦੇ ਆ ਜੀ ਇਹਦਾ?
ਇਹਦਾ ਮੁੱਲ ਪੈਂਹਠ ਹਜ਼ਾਰ ਕਰਿਆ।
ਪੈਂਹਠ ਹਜ਼ਾਰ ਕਰਦੇ ਹੋ, ਚ ਮਾਨ ਤਾਨ।
ਹਾਂ, ਸੱਠ ਹਜ਼ਾਰ ਦੀ ਬੈਠ ਦੇ ਦੇ। ਚਾਰ ਸੌ।
ਇਹ ਕਿੰਨਵਾਂ ਸੂਆ ਜੀ?
ਇਹਦਾ ਵੀ ਦੂਜਾ ਸੂਆ।
ਦੂਜਾ ਸੂਆ। ਦੁੱਧ ਕਿੰਨਾ ਜੀ?
ਇਹਦਾ ਗੱਭਣਾ ਸੂਣਾ ਆ ਹਫਤਾ ਲੈ, ਹਫਤਾ ਲੈ ਜਾਓ ਜੀ।
ਅੱਛਾ, ਗੱਭਣ ਤਿਆਰ ਆ। ਸਮਾਂ ਕਿੰਨਾ ਲੈ ਜੂ ਜੀ? ਕੱਢ ਲਓ ਬਾਹਰ ਨੂੰ ਜੀ। ਆ ਵੇਖ ਸਕਦੇ ਆ ਦੋਸਤੋ, ਵੈੜ ਆ ਵੀ ਪੂਰੀ ਚੰਗੀ ਆ, ਪਰ ਕਲਰ ਜਿਹੜਾ ਆਏ ਸ਼ਹਿਰ ਗਾਵਾਂ ਵਰਗਾ, ਪਰ ਵੈੜ ਚੰਗੀ ਆ ਦੋਸਤੋ। ਆ ਵੇਖ ਸਕਦੇ ਆ, ਬਾਈ ਕਹਿੰਦਾ ਗੱਭਣ ਐ ਇਸ ਟਾਈਮ, ਸਮਾਂ ਥੋੜਾ ਹੀ ਲਊਗੀ। ਵਲ ਢਿੱਲਾਂ ਦੋਸਤੋ ਹਵਾਨੇ ਹਜੇ ਬਾਹਲੀਆਂ ਪਈਆਂ, ਫੇਸ ਕੁਆਲਿਟੀ ਵੇਖ ਸਕਦੇ ਆ। ਜਰਸੀ ਆ ਪਰ ਕਲਰ ਦੋਸਤੋ ਆਏ ਸ਼ਹਿਰ ਗਾਵਾਂ ਵਰਗਾ। ਥਣ ਦੋਸਤੋ ਚਾਰੇ ਸੋਹਣੇ ਆ, ਸੇਮ ਹੀ ਸਾਈਜ਼ ਆ, ਫੋਰ ਸ਼ੰਕ ਹੋਰਾ ਨਹੀਂ। ਹਵਾਨਾ ਸੋਹਣਾ, ਵਾਲ ਢਿੱਲਾਂ ਕਾਫੀ ਪਈਆਂ ਹਜੇ। ਆ ਵੇਖ ਸਕਦੇ ਆ ਦੋਸਤੋ, ਸੀਲ ਸਾਊ ਬਾਈ ਕਹਿੰਦਾ ਬਥੇਰੀ ਆ। ਬਾਈ ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਵੀ ਪੈਂਹਠ ਹਜ਼ਾਰ ਮੁੱਲ ਆ।
ਮੋਬਾਈਲ ਨੰਬਰ ਦੱਸ ਦਿਓ ਜੀ।
ਪਚਾਨਵੇਂ ਤਿੰਨ ਸੌ ਪੰਜ ਚੁਰੰਜਾ ਸੱਤ ਸੌ ਸਤਾਰਾਂ।
ਧੰਨਵਾਦ ਜੀ।